ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲੱਗਿਆ ਜੀ ਪਨੀਰੀ ਨੂੰ ਪਾਣੀ ਦੇਣ। ਸਾਢੇ ਤਿੰਨ ਚਾਰ ਵਜੇ ਦਾ ਟਾਈਮ ਹੋ ਗਿਆ। ਆਪਾਂ ਦਿਨ 'ਚ ਨਹੀਂ ਭਰਦੇ ਹੈਗੇ ਤੇ ਸ਼ਾਮ ਨੂੰ ਭਰੀ ਦੀ ਆ ਰੋਜ਼। ਬਾਕੀ ਇੱਧਰਲੀ ਕਿਆਰੀ ਭਰਦੇ ਆ। ਇਹਨੂੰ ਬੀਜੀ ਨੂੰ ਹੋ ਗਏ ਤਿੰਨ ਕੁ ਦਿਨ ਹੋ ਗਏ, ਇਹਨੂੰ ਬੀਜੀ ਨੂੰ ਵੀ ਮਾਰਦੀ ਆ ਹਰੇ ਬਾਈ ਪੂਰੀ। ਤੇ ਬਾਕੀ ਉਹ ਅੱਜ ਬੀਜੀ ਆ, ਆਪਾਂ ਵੀਡੀਓ ਪਾਈ ਆ, ਉਹ 'ਚ ਦਿਖਾਇਆ ਵੀ ਪੀ ਆਰ ਇੱਕ ਸੌ ਛੱਬੀ ਪਨੀਰੀ ਬਾਰੇ ਦੱਸਿਆ। ਬਾਕੀ ਮੋਟਰਾਂ ਚੱਲਦੀਆਂ ਨੇ ਹਲੇ ਆਪਣੀਆਂ ਮੱਕੀ ਨੂੰ। ਆਹ ਮੱਕੀ ਦਾ ਕਰਤਾ ਪਾਣੀ ਬੰਦ ਆਪਾਂ ਹਜੇ, ਤੇ ਜੇ ਇੱਕ ਹੋਰ ਲਾਉਣ ਦੀ ਲੋੜ ਪਈ ਲਾਵਾਂਗੇ। ਤੇ ਛੱਲੀ ਮਾਰਨ ਲੱਗ ਗਈ ਪੀਲਕਾ ਆ, ਅੱਧੀ ਛੱਲੀ ਪੀਲੀ ਹੋ ਗਈ। ਤੇ ਬਾਕੀ ਦੇਖਦੇ ਆਂ ਕੰਮਕਾਰ। ਤੇ ਉੱਧਰ ਜਿਹੜੀਆਂ ਨਵੀਆਂ ਮੋਟਰਾਂ ਲਈਆਂ ਨੇ ਆਪਾਂ ਠੇਕੇ ਤੇ, ਉੱਧਰ ਹੀ ਭਰ ਗਿਆ ਦੀ ਆਪਣਾ ਸਾਰਾ ਹੀ। ਉਹ ਬੱਤ ਆਏ ਤੇ ਵਾਹਾਂਗੇ ਇੱਕ ਵਾਰ, ਤੇ ਦੁਬਾਰਾ ਫੇਰ ਭਰਾਂਗੇ ਉਹਦੀ, ਦੁਬਾਰਾ ਰੌਣੀ ਕਰਾਂਗੇ। ਜਿਹੜਾ ਮੰਨ ਲਓ ਕੱਖ ਕੁੱਖ ਆ ਸਾਰਾ ਸੁੱਕ ਜੂਗਾ, ਵਿੱਚ ਵੱਢਿਆ ਵੱਢਿਆ ਜਾਊਗਾ। ਤੇ ਉੱਧਰ ਆਪਾਂ ਲਾਵਾਂਗੇ ਜੀਰੀ ਛੱਬੀ, ਉਹ ਜੁਲਾਈ ਚ ਲਾਵਾਂਗੇ, ਜੁਲਾਈ ਦੇ ਪਹਿਲੇ ਹਫ਼ਤੇ ਤੋਂ। ਤੇ ਸਾਰਿਆਂ ਤੋਂ ਪਹਿਲਾਂ ਜਿਵੇਂ ਜਿਵੇਂ ਮੱਕੀ ਵੱਢੀ ਜਾਊਗੀ ਉਹ ਹਿਸਾਬ ਨਾਲ ਜੀਰੀ ਲਾਈ ਜਾਵਾਂਗੇ। ਇੱਕ ਆਪਾਂ ਜਿਹੜੀ ਭਾਦਲੇ ਲਈ ਆ ਉੱਧਰ ਆਪਾਂ ਕਣਕ ਕਰਨੀ ਆ, ਤੇ ਦੂਰ ਕਰਕੇ ਥੋੜ੍ਹਾ ਜਿਹਾ ਆਲੂਆਂ ਦਾ ਕੰਮ ਚੱਲਦਾ ਨਹੀਂ। ਜਿਹੜਾ ਆਪਣੇ ਨੇੜੇ ਨੇੜੇ ਨੇ ਮੋਟਰਾਂ, ਉੱਥੇ ਉੱਥੇ ਹੀ ਆਲੂ ਲਾਵਾਂਗੇ ਜਿੰਨੇ ਵੀ ਕਿੱਲੇ ਬਣੇ। ਬਾਕੀ ਦੇਖੋ ਪਨੀਰੀ ਕਿਵੇਂ ਜੰਮੀ ਆ, ਤੇ ਨਾ ਬਾਹਲੀ ਸੰਘਣੀ ਆ ਨਾ ਬਾਹਲੀ ਛਿੱਦੀ ਆ, ਐਨ ਪੂਰੀ ਵਧੀਆ ਏ। ਫਿਰ ਬਾਹਲੀ ਸੰਘਣੀ ਮੱਕੀ ਵਾਲੇ ਖੇਤ 'ਚ ਟਾਂਡਿਆਂ ਨਾਲ ਡੱਕੇ ਮਰ ਜਾਂਦੇ ਨੇ। ਥੋੜ੍ਹਾ ਜਿਹਾ ਪਨੀਰੀ ਦਾ ਡੱਕਾ ਮਜ਼ਬੂਤ ਹੋਣਾ ਚਾਹੀਦਾ, ਥੋੜ੍ਹਾ ਜਿਹਾ ਮੋਟਾ ਹੀ, ਉਹ ਲੋਟ ਰਹਿੰਦਾ ਏ। ਬਾਕੀ ਭਰਦੇ ਆ ਪਨੀਰੀ ਤੇ ਵੀਡੀਓ ਪੂਰੀ ਦੇਖਿਆ ਕਰੋ। ਪਨੀਰੀ ਆਪਾਂ ਜੀ ਪਹਿਲਾਂ ਭਰਤੀ ਦੀ, ਉਸ ਤੋਂ ਬਾਅਦ ਭੱਜ ਗਈ ਦੀ ਲਾਈਟ ਆ ਰਹਿ ਗਈ ਦੀ, ਆਪਾਂ ਹੁਣ ਚਲੋ ਸਵੇਰੇ ਭਰ ਦਾਂਗੇ। ਤੇ ਆਪਣੀ ਪਨੀਰੀ ਹੋ ਗਈ ਇਹ ਨੌਂ ਦਿਨ ਦੀ ਅੱਜ। ਬਾਕੀ ਇਹ 'ਚ ਆਪਾਂ ਲੱਗੇ ਅੱਜ ਪਾਉਣ, ਪਾ ਰਿਹਾ ਬੰਦਾ। ਇੱਕ ਤਾਂ ਆਪਾਂ ਗਿਆਰਾਂ ਮੀਲਾ ਪਾਇਆ ਢਾਈ ਕਿੱਲੋ ਪੰਜ ਵਿਸਵੇ 'ਚ, ਤੇ ਇੱਕ ਨਾਲ ਹੋਰ ਪਾਊਡਰ ਜਿਹਾ ਤੀ, ਉਹ ਇਹ ਤੋਂ ਆਵੇਂ ਜਿਵੇਂ ਪੀਲਾ ਪੰਜ ਆਉਣ ਲੱਗ ਜਾਂਦਾ। ਤੇ ਬਾਕੀ ਗਿਆਰਾਂ ਮੀਲਾ ਨੇ ਵਧੀਆ ਚੱਕ ਦੇਣੀ ਆ ਪਨੀਰੀ, ਵਧੀਆ ਕਰ ਦੇਣੀ ਆ। ਉਹ 'ਚ ਨਾਈਟ੍ਰੋਜਨ ਵੀ ਹੁੰਦਾ ਤੇ ਸਲਫਰ ਸਾਰਾ ਕੁਛ ਹੀ ਹੁੰਦਾ ਏ, ਗਿਆਰਾਂ ਬਾਰਾਂ ਆਈਟਮਾਂ ਹੁੰਦੀਆਂ ਨੇ ਗਿਆਰਾਂ ਮੀਲਾ 'ਚ। ਤੇ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਆਪਾਂ।
ਵੀ ਕਿਵੇਂ ਰਿਹਾ। ਤੇ ਆਪਾਂ ਯੂਰੀਆ ਪਾਉਣਾ ਨਹੀਂ ਜਮਾਂ ਹੀ, ਤੇ ਇਹਦਾ ਹੀ ਰਿਜ਼ਲਟ ਦੇਖਾਂਗੇ ਵੀ ਉੱਠਦੀ ਆ ਪਨੀਰੀ। ਬਾਕੀ ਤੁਸੀਂ ਦੇਖ ਲਓ, ਨੌ ਦਿਨ ਦੀ ਆ, ਤਿੰਨ ਤਿੰਨ ਕੁ ਪੱਤੇ ਕਰ ਗਈ। ਬਾਕੀ ਇਹਨੇ ਵੀਹ ਬਾਈ ਦਿਨ ਦੀ ਨੇ ਪੂਰੀ ਤਿਆਰ ਹੋ ਜਾਣਾ, ਹੱਦ ਪੱਚੀ ਦਿਨ ਦੀ ਨੇ। ਆਪਾਂ ਪੱਚੀ ਦਿਨ ਦੀ ਲਾ ਦੇਣੀ ਆ ਖੇਤ 'ਚ, ਪੱਚੀ ਤੋਂ ਸਤਾਈ ਦਿਨ ਦੀ ਪਨੀਰੀ ਖੇਤ 'ਚ ਲੱਗਣੀ ਚਾਹੀਦੀ ਆ ਪੀ ਆਰ ਇੱਕ ਸੌ ਛੱਬੀ ਦੀ। ਫੇਰ ਵਧੀਆ ਬੂਝਾ ਕਰਦੀ ਆ ਤੇ ਨਾਲੇ ਝਾੜ ਵਧੀਆ ਆਉਂਦਾ ਏ, ਤੇ ਘੱਟ ਟਾਈਮ ਦੀ ਵੈਰਾਈਟੀ ਆ ਇਹ। ਤਰਾਨਵੇਂ ਕੁ ਦਿਨ 'ਚ ਪੱਕ ਜਾਂਦੀ ਆ ਜਦੋਂ ਪੌਦ ਪੱਟ ਕੇ ਖੇਤ 'ਚ ਲੱਗ ਗਈ। ਜੇ ਆਪਾਂ ਇਹਨੂੰ ਤੀਹ ਪੈਂਤੀ ਦਿਨ ਦੀ ਲਾਉਂਦੇ ਹਾਂ, ਫੇਰ ਨਹੀਂ ਝਾੜ ਆਉਂਦਾ ਹੈਗਾ। ਤੇ ਜੇ ਸਾਰਿਆਂ ਤੋਂ ਬੈਸਟ ਰਹਿੰਦੀ ਆ ਇਹ ਜੁਲਾਈ 'ਚ, ਜੁਲਾਈ ਦੇ ਪਹਿਲੇ ਹਫਤੇ ਲੱਗ ਜਾਵੇ ਖੇਤ 'ਚ, ਫਿਰ ਬਹੁਤ ਵਧੀਆ ਰਿਜ਼ਲਟ ਆਉਂਦਾ ਝਾੜ ਦਾ। ਬਾਕੀ ਆਪਾਂ ਨੂੰ ਆਲੂਆਂ ਕਰਕੇ ਅਗੇਤੀ ਬੀਜਣੀ ਪੈਂਦੀ ਆ ਥੋੜ੍ਹੀ ਜਿਹੀ, ਤੇ ਇਹ ਚੱਕਰ ਆ ਗੱਲਬਾਤ। ਬਾਕੀ ਗਰੋਥ ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ ਆ, ਦੇਖੋ ਪੂਰੀ ਵਧੀਆ ਗਰੋਥ ਆ। ਤੇ ਉਧਰਲੀ ਪਨੀਰੀ ਵੀ ਆਪਣੀ ਪੀ ਆਰ ਇੱਕ ਸੌ ਇਕੱਤੀ ਦੀ ਵਧੀਆ ਹੋਊਗੀ। ਤੇ ਆਹ ਦਿਖਾ ਵੀ ਦਿੰਦਾ ਤੁਹਾਨੂੰ ਕੀ ਕੀ ਪਾਇਆ ਪ੍ਰੋਜੈਕਟ। ਆਹ ਦੇਖੋ, ਯਾਰਾ ਮੀਲਾ ਤੇ ਨਾਲ ਪਾਊਡਰ ਆ, ਥੋੜ੍ਹਾ ਜਿਹਾ ਯੂਰੀਆ ਪਾਇਆ ਦੋ ਕੂੰਜ ਵਾਲੇ, ਉਹੀ ਸਮਝ ਲਓ ਅੱਧਾ ਕਿੱਲੋ।
ਐਗਜੈਕਟ ਜੀ, ਇਹ ਯੂਰੀਆ ਵੀ ਹੈ।
ਜਿੱਥੇ ਦੇਖ ਲਓ ਗਿੱਲਾ ਤੀ ਉੱਥੇ ਉੱਥੇ ਆ ਖੂੰਜਾ ਜਿਹਾ ਗਿੱਲਾ ਤੀ, ਇੱਧਰੋਂ ਪਾਣੀ ਟੁੱਟ ਗਿਆ ਤੀ ਆਪਣਾ, ਉੱਥੇ ਹੀ ਪੀਲੀ ਪੈ ਗਈ। ਇਹ ਜਿਹੜੀ ਪੀਲੀ ਪੈਣ ਦਾ ਕਾਰਨ ਹੈਗਾ ਲੋਹਾ ਤੱਤ ਦੀ ਘਾਟ ਆ ਜਾਂਦੀ ਆ। ਇਹਦਾ ਇੱਕੋ ਹੱਲ ਆ, ਤੇ ਲੋਹਾ ਤੱਤ ਦੀ ਲਿਆ ਕੇ ਸਪਰੇਅ ਕਰ ਦੇਵੇ ਤੇ ਕਿਆਰੀ ਨੂੰ ਚਾਰ ਪੰਜ ਦਿਨ ਭਰ ਕੇ ਰੱਖੇ ਪਾਣੀ ਨਾਲ। ਬਾਕੀ ਦੁਪਹਿਰ ਵੇਲੇ ਜੇ ਪਾਣੀ ਗਰਮ ਹੁੰਦਾ ਕੱਢ ਦੇਵੇ ਤੇ ਫੇਰ ਦੁਬਾਰਾ ਭਰ ਦੇਵੇ, ਫਿਰ ਜਮਾਂ ਹੀ ਹਰਾਪਣ ਆ ਜਾਂਦਾ ਪੌਦ 'ਚ। ਬਾਕੀ ਮੇਨ ਤਾਂ ਪਨੀਰੀ ਦਾ ਹੀ ਹੁੰਦਾ, ਜੇ ਆਪਣੀ ਪਨੀਰੀ ਵਧੀਆ ਏ ਝਾੜ ਆਟੋਮੈਟਿਕ ਵਧੀਆ ਹੋ ਜਾਂਦਾ। ਆਹ ਵੀ ਆਪਣੀ ਵਧੀਆ ਜਾਮਾ ਪਨੀਰੀ ਦਾ ਪੂਰਾ। ਡਬਲ ਛਿੱਟਾ ਲਾਵਾਂਗੇ ਜਾਂ ਦੂਹਰਾ ਤੀਹਰਾ ਜਿੰਨੇ ਵੀ ਲਾ ਗਿਆ। ਕਦੇ ਵੀ ਰੇਹ ਪਾਉਣੇ ਆਪਾਂ ਪਨੀਰੀ 'ਚ ਇੱਕ ਵਾਰ 'ਚ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਵੇ, ਚਾਹੇ ਦੂਹਰਾ ਜਾਂ ਤੀਹਰਾ ਛਿੱਟਾ ਆ ਜਾਵੇ, ਕੋਈ ਗੱਲ ਨਹੀਂ।
ਆਰਾਮ ਨਾਲ ਪਾਵੇ, ਸ਼ਾਂਤੀ ਨਾਲ।
ਤੂੰ ਦੱਸ ਦੇ ਬਾਕੀ ਹੈਂ।
ਹਾਂਜੀ ਹਾਂਜੀ, ਸ਼ਾਂਤੀ ਨਾਲ ਹੀ ਪਾਉਂਦੇ ਆ, ਆਰਾਮ ਦੇ ਐਨ ਤਸੱਲੀ ਕਰਕੇ,
ਹਾਂ ਹਾਂ, ਆਰਾਮ ਨਾਲ ਪਾਵੇ। ਹੂੰ, ਇੱਕ ਸਾਰ ਕੰਮ ਕਰਨਾ, ਜਿਹੜਾ ਵੀ ਕੰਮ ਕਰਨਾ ਰੀਝ ਨਾਲ,
ਇੱਕ ਸਾਰ ਰੀਝ ਨਾ ਰੂਹ ਨਾ।
ਹਾਂ ਰੂਹ ਲਾ ਕੇ ਫੇਰ ਕੰਮ ਕਰਨ ਦਾ ਸਵਾਦ ਆ, ਹਨਾ।
ਸਹੀ ਗੱਲ ਆ ਸਰਦਾਰ ਜੀ।
ਟਾਈਮ ਲੱਗੇ ਤਾਂ
ਆਪਣੀ ਮਾਜਰੇ ਵਾਲੀ ਮੋਟਰ ਚੱਲਦੀ ਨਹੀਂ ਜੀ, ਦੇਖਦੇ ਹਾਂ ਕੀ ਚੱਕਰ ਪਿਆ ਹੋਇਆ।
ਬਈ ਅਸੀਂ ਪੱਲੇ ਪਾ ਕੇ ਤੇ
ਤੇ ਮਸ਼ੀਨ ਲਿਆਏ ਤੀ ਆਪਾਂ ਮੋਟਰ ਕੱਢਣ ਵਾਲੀ, ਤੇ ਫੋਰਮੈਨ ਆ ਜਾਵੇ ਫਿਰ ਦੇਖਦੇ ਹਾਂ। ਤੇ ਮੀਟਰ ਨਾਲ ਚੈੱਕ ਕਰੀਆਂ ਦੀ ਤਾਰਾਂ, ਉਹ ਕਹਿੰਦਾ ਵੀ ਮੋਟਰ ਸੜੀ ਹੋਈ ਆ, ਵੀ ਫਿਰ ਦੇਖਦੇ ਹਾਂ ਵੀ ਜੋੜ ਜਲਿਆ ਹੋਇਆ ਜਾਂ ਕੀ ਚੱਕਰ ਆ। ਬਾਕੀ ਇੱਧਰੋਂ ਪੱਟ ਲਿਆ ਆਪਾਂ ਕੇਬਲ ਸਾਰੀ ਪੱਟ ਕੇ ਚੈੱਕ ਕਰਨੀ ਪਊਗੀ। ਤੇ ਆਹ ਜੋੜ ਤਾਂ ਠੀਕ ਹੈ ਨੇ, ਕੋਈ ਇਹਦੇ ਵਿੱਚ ਜੋੜ ਨਾ ਹੋਵੇ ਮੋਟਰ ਦੇ ਜਿਹੜੀ ਆਪਾਂ ਦੱਬੀ ਆ ਪਹੀ 'ਚ, ਉਸ ਹਿਸਾਬ ਨਾਲ ਦੇਖ ਲਾਂਗੇ। ਤੇ ਆ ਜਾਵੇ ਫੋਰਮੈਨ। ਤੇ ਆਹ ਪਟਾ ਆਪਣਾ ਸਾਰਾ ਹੀ ਰਹਿੰਦਾ ਭਰਨ ਤੋਂ, ਅੱਜ ਤੀਆ ਦਿਨ ਹੋ ਗਿਆ ਮੋਟਰ ਖੜੀ ਨੂੰ। ਤੇ ਇੱਧਰਲਾ ਖੇਤ ਭਰ ਗਿਆ ਤੀ ਆਪਣਾ, ਪਹਿਲਾਂ ਉਰੋਂ ਤਾਰਾਂ ਜਲ ਗਈਆਂ ਦੀ ਟਰਾਂਸਫਾਰਮ ਦੀਆਂ, ਇਹ ਵੀ ਲੋਟ ਕਰਾਈਆਂ ਨੇ ਬਿਜਲੀ ਵਾਲਿਆਂ ਤੋਂ, ਤੇ ਫੇਰ ਵੀ ਮੋਟਰ ਚੱਲੀ ਨਹੀਂ ਤੀ। ਤੇ ਫੇਸ ਫੂਸ ਉੜੇ ਹੋਏ ਤੀ ਉੱਪਰੋਂ ਟਰਾਂਸਫਾਰਮ ਦੇ। ਦੇਖਦੇ ਹਾਂ। ਬਾਕੀ ਇਹ ਬਾਨਵੇਂ ਜ਼ੀਰੋ ਅੱਠ ਆ ਆਪਣੀ ਮੱਕੀ, ਇਹਨੂੰ ਆਊਗਾ ਇੱਕ ਦੋ ਪਾਣੀ ਆ ਜਾਣੇ ਨੇ ਹੋਰ, ਹਲੇ ਦਾਣਾ ਪੂਰਾ ਕੈੜਾ ਨਹੀਂ ਹੋਇਆ। ਜਦੋਂ ਮੰਨ ਲਓ ਦਾਣਾ ਆਪਾਂ ਨਹੁੰ ਨਾਲ ਦੱਬ ਕੇ ਦੇਖਦੇ ਹਾਂ, ਪੂਰਾ ਨਹੁੰ ਵਿੱਚ ਗੜੇ ਨਾ ਦਾਣੇ ਦੇ, ਫਿਰ ਉਦੋਂ ਪਾਣੀ ਬੰਦ ਕਰਨਾ ਚਾਹੀਦਾ ਮੱਕੀ ਦਾ। ਬਾਕੀ ਆਹ ਪਲਾਟ ਵੀ ਵਧੀਆ ਏ। ਤੇ ਆਪਣੇ ਪਿੰਡ ਦੋ ਲਾਣਿਆਂ ਨੇ ਮੱਕੀ ਵੱਢ ਲਈ ਤੇ ਉਹਨਾਂ ਦਾ ਰੇਟ ਲੱਗਿਆ ਚੌਦਾਂ ਸੌ ਰੁਪਈਏ। ਤੇ ਬਾਕੀ ਝਾੜ ਝੂੜ ਦਾ ਹਲੇ ਪੁੱਛਿਆ ਨਹੀਂ ਆਪਾਂ ਵੀ ਕਿੰਨਾ ਕੁ ਆ ਰਿਹਾ, ਕੀ ਗੱਲਬਾਤ ਆ। ਰੇਟ ਹੈਗਾ ਮੱਕੀ ਦਾ ਗਿਆਰਾਂ ਸੌ ਤੋਂ ਲੈ ਕੇ ਸਾਢੇ ਚੌਦਾਂ ਪੰਦਰਾਂ ਸੌ ਤੱਕ ਗਿੱਲੀ ਦਾ, ਤੇ ਦੋ ਹਜ਼ਾਰ ਤੋਂ ਲੈ ਕੇ ਸਾਢੇ ਬਾਈ ਤੇਈ ਸੌ ਤੱਕ ਸੁੱਕੀ ਦਾ ਰੇਟ ਚੱਲਦਾ ਹੁਣ। ਹਲੇ ਮੱਕੀ ਦੀ ਵਢਾਈ ਦਾ ਕੰਮ ਖੁੱਲ੍ਹ ਕੇ ਚੱਲਿਆ ਵੀ ਨਹੀਂ ਹੈਗਾ। ਬਾਕੀ ਦੇਖੋ ਜਦ ਮੱਕੀ ਜਾਣ ਲੱਗ ਗਈ ਮੰਡੀਆਂ 'ਚ, ਫਿਰ ਦੇਖੋ ਕੀ ਰਹਿੰਦਾ ਇਹ ਰੇਟ। ਆ ਬੈਠਾ ਆਪਣਾ ਮੁਲਾਜ਼ਮ ਸੁਰਿੰਦਰ, ਸੁਰਿੰਦਰ
ਛੋਟੂ ਮੁਲਾਜ਼ਮ ਸ਼ਿੰਦਰ ਕੁਮਾਰ, ਸ਼ਿੰਦਰ ਕੁਮਾਰ, ਛੋਟੂ ਮੁਲਾਜ਼ਮ।
ਕੀ ਆ? ਹੂੰ ਹੂੰ ਮੋਟਰ ਦਾ ਜਲਿਆ ਹੋਇਆ ਸੀ ਜੋੜ, ਤੇ ਕੇਬਲ ਪੱਟ ਕੇ ਹੇਠੋਂ ਆਪਾਂ ਜੋੜ ਲਵਾਇਆ ਏ। ਫੋਰਮੈਨ ਆ ਗਿਆ ਸੀ ਬਿਜਲੀ ਵਾਲਾ, ਤੇ ਹੁਣ ਲੈ ਕੇ ਚੱਲੇ ਆ ਮਸ਼ੀਨ। ਨਹੀਂ ਅੱਠ ਦਸ ਹਜ਼ਾਰ ਰੁਪਈਆ ਲੱਗ ਜਾਣਾ ਸੀ ਜੇ ਮੋਟਰ ਸੜੀ ਹੁੰਦੀ ਬਣਾਉਣ ਨੂੰ। ਆਪਣੇ ਸਾਢੇ ਸਤਾਰਾਂ ਦੀ ਮੋਟਰ ਦੀ ਉੱਥੇ, ਤੇ ਜਿਹੜੀ ਸਾਢੇ ਬਾਰਾਂ ਜਾਂ ਦਸ ਦੀ ਆ ਉਹਦੇ ਘੱਟ ਲੱਗਦੇ ਨੇ ਪੈਸੇ। ਤੇ ਜੋੜ ਲਾ ਕੇ ਸਰ ਗਿਆ, ਤੇ ਲਾਈਟ ਆਏ ਤੇ ਵਿੱਚ ਲਾ ਚਲੂ ਕੇ ਦੇਖਦੇ ਆ ਕੀ ਬਣਦਾ ਏ। ਬਾਕੀ ਇੱਧਰੋਂ ਦੇਖੋ ਪਲਾਟ ਖਾਲੀ ਹੋ ਗਏ, ਚਾਰ ਵਾਲੇ ਨੂੰ ਕਢਾਤੀ ਮੱਕੀ ਵਿੱਚ ਵਿੱਚ। ਬਾਕੀ ਮੱਕੀਆਂ ਆ ਚੱਲੀਆਂ ਆਪਣੇ ਏਰੀਏ 'ਚ, ਤੇ ਵਢਾਈ ਚੱਲ ਪਊਗੀ ਉਹੀ ਹਫ਼ਤੇ ਕੁ ਤੱਕ।
ਬਾਕੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕੀ ਰੇਟ ਚੱਲਦਾ ਮੱਕੀ ਦਾ, ਤੇ ਆਪਣੇ ਏਰੀਏ 'ਚ ਜਿਹੜਾ ਚੱਲਦਾ ਸੀ ਆਪਾਂ ਤੁਹਾਨੂੰ ਦੱਸੇ ਦਿੱਤਾ ਵੀਡੀਓ 'ਚ। ਬਾਕੀ ਜਿਹੜੀ ਹੋਰ ਕੋਈ ਜਾਣਕਾਰੀ ਉਹ ਦੱਸਾਂਗੇ। ਸਾਡੇ ਜ਼ਿਆਦਾਤਰ ਨਾਭਾ ਨਾਭੇ ਮੱਕੀ ਜਾਂਦੀ ਆ ਜਾਂ ਰਾਜਪੁਰੇ, ਸਰਹੰਦ। ਹੁਣ ਸਾਡੇ ਲੋਕਲ ਵੀ ਖਰੀਦਣ ਲੱਗ ਗਏ ਆੜ੍ਹਤੀ ਫਰਸੀ ਕੰਡੇ ਤੇ ਗਿੱਲੀ ਉਹ। ਤੇ ਆਹ ਦੇਖੋ, ਆ ਚੱਲੀ ਮੱਕੀ, ਇਹ ਵੀ ਜਮਾਂ ਹੀ ਰੜੀ ਪਈ ਆ, ਤਿਆਰੀ ਆ, ਇੱਕ ਦੋ ਦਿਨ ਚ ਵੱਢੀ ਜਾਊਗੀ। ਬਾਕੀ ਆਪਾਂ ਵੀ ਵਢਾਈ ਸ਼ੁਰੂ ਕਰ ਦੇਣੀ ਆ ਦਸ ਤਰੀਕ ਤੋਂ ਮੱਕੀ ਦੀ, ਫਿਰ ਲਗਾਤਾਰ ਕੰਮ ਚੱਲੀ ਜਾਊਗਾ, ਵਿੱਚੇ ਮੱਕੀ ਵਢਾਈ ਦਾ, ਵਿੱਚੇ ਜੀਰੀ ਲਵਾਉਣ ਲਵਾਈ ਦਾ। ਤਕਰੀਬਨ ਸਾਡੇ ਏਰੀਏ 'ਚ ਜ਼ਿਆਦਾਤਰ ਮੱਕੀ ਦਾ ਹੀ ਏਰੀਆ ਆਲੂਆਂ ਵਾਲਾ, ਤੇ ਕਣਕ ਵਾਲਾ ਏਰੀਆ ਬਹੁਤ ਜ਼ਿਆਦਾ ਘੱਟ ਆ। ਬਾਕੀ ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਨਹੀਂ ਵੀਰ ਨੇ ਕਰਿਆ। ਤੇ ਚਲੋ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।